ਪੰਜਾਬ ਦੇ ਵਿੱਚ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਮੰਤਰੀ ਹਰਜੋਤ ਸਿੰਘ ਬੈਂਸ ਜਿਹੜੇ ਨੇ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਗੜਗੱਜ ਸਾਹਿਬ ਨੂੰ ਜਿਹੜਾ ਉਹ ਘੇਰਾ ਪਾ ਰਹੇ ਨੇ ਤੇ ਉਸ ਮਾਮਲੇ ਦੇ ਵਿੱਚ ਉਹ ਸਵਾਲ ਕਰ ਰਹੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਕਾਫੀ ਧੀਮੀ ਆ, ਪਰ ਫਿਰ ਵੀ ਲੋਕ ਜਥੇਦਾਰ ਸਾਹਿਬ ਨੂੰ, ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਘੇਰਨ ਤੇ ਜਿਹੜੇ ਸਿੱਖ ਹਲਕੇ ਨੇ, ਸਿੱਖ ਵਿਦਵਾਨ ਨੇ, ਸਿੱਖ ਚਿੰਤਕ ਨੇ, ਬੁੱਧੀਜੀਵੀ ਨੇ, ਉਹ ਇਹਨਾਂ ਦੇ ਇਸ ਹਰਕਤ ਉੱਤੇ ਖਾਸਾ ਇਤਰਾਜ਼ ਜਤਾ ਰਹੇ ਨੇ। ਕਾਰਨ ਇਹ ਹੈ ਕਿ ਜਥੇਦਾਰ ਸਾਹਿਬ ਨੂੰ ਔਰ ਖਾਸ ਕਰਕੇ ਇੱਕ ਮੰਤਰੀ ਹੋਣ ਦੇ ਨਾਤੇ ਉਹਨਾਂ ਨੂੰ ਘੇਰਨਾ, ਉਹ ਲੋਕਾਂ ਵੱਲੋਂ ਇਸ ਦਾ ਖਾਸਾ ਜਿਹੜਾ ਵਿਰੋਧ ਉਹ ਕੀਤਾ ਜਾ ਰਿਹਾ। ਬੇਸ਼ੱਕ ਇਹਦਾ ਵਿਰੋਧ ਕੀਤਾ ਜਾ ਰਿਹਾ, ਬੇਸ਼ੱਕ ਉਹ ਕਹਿੰਦੇ ਵੀ ਨਜ਼ਰ ਆਉਂਦੇ ਨੇ, ਇਸ ਵੀਡੀਓ ਦੇ ਵਿੱਚ ਸੁਣੇ ਜਾ ਸਕਦੇ ਨੇ ਕਿ ਮੈਂ ਇੱਕ ਸਿੱਖ ਹਾਂ ਤੇ ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਨੂੰ ਤੋਰਿਆ ਗਿਆ, ਇਹ ਬਿਲਕੁਲ ਵਾਜਬ ਗੱਲ ਆ, ਕਿਉਂਕਿ ਸਿੱਖਾਂ ਦੇ ਇੱਕ ਵੱਡੇ ਧੜੇ ਨੇ ਜਥੇਦਾਰ ਸਾਹਿਬਾਨ ਦੀ ਇਸ ਤਰੀਕੇਕਾਰ ਦੀ ਛੁੱਟੀ ਦੇ ਉੱਤੇ ਬਹੁਤ ਸਾਰੇ ਜਿਹੜੇ ਸਵਾਲ ਆ ਉਹ ਖੜੇ ਕੀਤੇ ਸੀ। ਪਰ ਕੀ ਮੰਤਰੀ ਵੱਲੋਂ ਇਹ ਕਹਿਣਾ ਕਿ ਮੈਂ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਉਠਾਇਆ, ਕੀ ਲੋਕ ਤੇ ਸਿੱਖ ਬੁੱਧੀਜੀਵੀ ਇਹ ਸਵਾਲ ਕਰ ਰਹੇ ਨੇ ਕਿ ਕੀ ਸਿੱਖਾਂ ਦੇ ਮਸਲੇ, ਪੰਥਕ ਮਸਲੇ ਹੁਣ ਵਿਧਾਨ ਸਭਾ ਵਿਚਾਰਿਆ ਕਰੇਗੀ? ਕਿਉਂਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਪੰਥਕ ਜਿਹੜੀਆਂ ਸ਼ਖਸੀਅਤਾਂ ਨੇ ਜਾਂ ਪੰਥ ਦੀ ਜਿਹੜੀ ਇੱਕ ਆਪਣੇ ਆਪ ਦੇ ਵਿੱਚ ਪੰਥਕ ਸਰਕਾਰ ਆ, ਤੇ ਉਹ ਵਿਧਾਨ ਸਭਾ ਦੇ ਮੁਤਹਿਤ ਨਹੀਂ ਚੱਲ ਸਕਦੀ ਜਾਂ ਵਿਧਾਨ ਸਭਾ ਦੀ ਉਹ ਮੁਹਤਾਜ ਨਹੀਂ ਕਿ ਉਹ ਉਹਨਾਂ ਦੇ ਮਸਲੇ ਵਿਚਾਰੇ। ਜਥੇਦਾਰ ਗੜਗੱਜ ਨੇ ਆਪਣੇ ਬਿਆਨ ਬਚਾਅ ਦੇ ਵਿੱਚ ਕਹਿ ਲਓ ਜਾਂ ਆਪਣੇ ਬਿਆਨ ਦੇ ਵਿੱਚ ਇਹ ਗੱਲ ਕਹੀ ਕਿ ਜਿਹੜੀ ਵਿਧਾਨ ਸਭਾ ਨੇ ਸਿੱਖ ਨੌਜਵਾਨ ਮਰਵਾਏ ਨੇ, ਉਹਨਾਂ ਤੋਂ ਅਸੀਂ ਕਿਸ ਤਰੀਕੇ ਦੀ ਜਿਹੜੀ ਉਮੀਦ ਉਹ ਕਰ ਸਕਦੇ ਹਾਂ। ਪਰ ਇਹ ਸਾਰੇ ਹਾਲਾਤ ਬਣੇ ਕਿਵੇਂ, ਇਹ ਵੱਡਾ ਸਵਾਲ ਆ। ਇਹਨਾਂ ਹਾਲਾਤਾਂ ਪਿੱਛੇ ਇੱਕੋ ਇੱਕ ਪਰਿਵਾਰ ਆ, ਉਹ ਆ badal ਪਰਿਵਾਰ। ਉਹਨਾਂ ਨੇ ਜਥੇਦਾਰਾਂ ਦੀ ਹਾਲਤ ਇਹੋ ਜਿਹੀ ਕਰਤੀ ਹੈ ਕਿ ਉਹਨਾਂ ਨੂੰ ਨਾ ਜਥੇਦਾਰ ਸਾਹਿਬਾਨ ਦੇ ਵਜੋਂ ਨਹੀਂ ਜਿਹੜਾ ਉਹ ਵੇਖਿਆ ਜਾਂਦਾ, ਉਹਨਾਂ ਨੂੰ badal ਪਰਿਵਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਤੌਰ ਤੇ ਦੇਖਿਆ ਜਾਂਦਾ, ਤੇ ਉਹਨਾਂ ਨੂੰ ਹਰ ਇੱਕ ਬੰਦਾ ਜੇਕਰ ਇਸ ਤਰੀਕੇ ਦੇ ਨਾਲ ਸਵਾਲ ਕਰਦਾ ਰਿਹਾ ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਲਈ ਇੱਕ ਵੱਡੀ ਦੁਵਿਧਾ ਤੇ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਜਾਊਗਾ। ਲੋਕ ਬੇਸ਼ੱਕ ਬਾਦਲਾਂ ਦੇ ਨਾਲ ਸਹਿਮਤ ਹੋਣ ਨਾ ਹੋਣ, ਪਰ ਜਥੇਦਾਰ ਸਾਹਿਬਾਨ ਨੂੰ ਇਸ ਤਰੀਕੇ ਦੇ ਨਾਲ ਘੇਰਨ ਤੇ ਲੋਕ ਇਤਰਾਜ਼ ਜਿਹੜਾ ਉਹ ਜ਼ਰੂਰ ਪ੍ਰਗਟਾਉਣਗੇ।